ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ sandhu badarpuria dairy farming 'ਚ। ਪਹੁੰਚੇ ਆ ਮੰਡੀ ਬੱਲਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਪਹੁੰਚੇ ਆ ਫੌਜੀ ਫਾਰਮ ਦੇ ਸਰਦਾਰ ਪ੍ਰਗਟ ਸਿੰਘ ਝੁਬਾਲ ਵਾਲੇ। ਠੀਕ ਹੈ ਜੀ, ਇਸ ਫਾਰਮ ਤੋਂ ਅੱਗੇ ਵੀ ਆਪਾਂ ਵੀਡੀਓ ਅਪਲੋਡ ਕੀਤੀ ਘਰੇ। ਚੰਗੇ ਦੁਧਾਰੂ ਪਸ਼ੂ ਆਉਂਦੇ ਸੱਜਣੋ, ਸਾਰਾ ਮਾਲ ਇਹ ਹਰਿਆਣੇ ਤੋਂ ਲੈ ਕੇ ਆਉਂਦੇ ਆ। ਠੀਕ ਹੈ ਜੀ, ਲਾਈਵ ਬੈਠੇ ਰੌਣਕਾਂ ਕਰਦੇ ਆ ਗੱਲਬਾਤ। ਤੇ ਨੀਲੀ ਰਾਵੀ ਦੇ ਵਿੱਚ ਵੀ ਤੇ ਮੋਹਰਾ ਦੇ ਵਿੱਚ ਵੀ ਚਾਰ ਪੰਜ ਝੋਟੀਆਂ ਤੇ ਇੱਕ ਵੈੜ ਆ। ਹਰ ਤਰ੍ਹਾਂ ਦਾ ਪਸ਼ੂ ਮਿਲੂਗਾ, ਕੀਮਤ ਬੜੀ ਨਾਰਮਲ, ਜਿੰਨਾ ਹੀ ਮਰਜ਼ੀ ਮੰਡੀ ਘੁੰਮ ਲਓ, ਪਰ ਜਿਹੜਾ ਜਾਇਜ਼ ਰੇਟ ਹੈ ਨਾ, ਇੱਕ 40 35 ਦੇ ਵਿੱਚ ਕਿਤੇ ਨਹੀਂ ਮਿਲਣਾ ਜਿਹੜਾ ਇਹਨਾਂ ਬਾਈ ਹੋਣਾਂ ਨੇ ਰੇਟ ਕਰ ਦੇਣਾ। ਫਰਜ਼ ਸਮਝ ਕੇ ਜੁੜੇ ਰਹੋ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋ ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਹਾਂਜੀ ਹਾਂਜੀ, ਸਾਰੇ ਵੀਰਾਂ ਭਰਾਵਾਂ ਨੂੰ ਲੱਖ ਲੱਖ ਵਧਾਈਆਂ।
ਚਲੋ ਸ਼ੁਕਰ ਹੈ ਜੀ। ਤੇ ਲਾ ਦਿੱਤੀ ਰੌਣਕ ਹੈ?
ਹਾਂਜੀ, ਲਾਤੀ ਜੀ।
ਕਿਆ ਬਾਤ ਹੈ, ਮਈਆਂ ਬਹੁਤ ਸ਼ਾਨਦਾਰ ਹੈ।
ਬਾਬਾ ਦੀਪ ਸਿੰਘ ਜੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਲਓ ਸੱਜਣੋ, ਚਾਰ ਮਈਆਂ ਤੇ ਦੋ ਦੂਜੀ ਸਾਈਡ ਆ। ਵਾਹ ਵਾਹ, ਮੈਂ ਨਾ ਆਨੰਦ ਬੰਦੇ ਫੌਜੀ ਸਾਹਿਬ। ਤੇ ਇਹ ਪਹਿਲੀ ਵਾਰ ਆ ਤੇ ਅੱਗੇ ਵੀ ਫਿਰ ਮਾਲ ਲਈਦਾ?
ਨਹੀਂ, ਇਹ ਪਹਿਲੀ ਵਾਰ ਜੀ।
ਪਹਿਲੀ ਵਾਰ ਚਾਂਸ ਲਾਇਆ, ਉਂਝ ਰੌਣਕ ਮੇਲਾ ਵੇਖਣ ਨੂੰ ਹੁੰਦੇ।
ਮੰਡੀ ਆਪਾਂ ਪਹਿਲੀ ਵਾਰ ਲਾਈ। ਮਾਲ ਤੇ ਆਪਣੇ ਘਰ ਆਉਂਦਾ ਜਾਂਦਾ ਹੀ ਰਹਿੰਦਾ ਜੀ।
ਹੂੰ ਹੂੰ ਤੇ ਕਿੰਨੇ ਐਨੀਮਲ ਲਿਆਂਦੇ ਸੀ?
ਆਪਣੇ ਕੋਲ ਜੀ ਇਸ ਟਾਈਮ 6 ਆ ਜੀ।
6 ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਚਾਰ ਸੂਈਆਂ, ਦੋ ਗੱਬਣਾ ਜੀ, ਇੱਕ ਗਾਂ ਗੱਬਣ।
ਜਿਹੜਾ ਐਡਰੈਸ ਹੈ ਭੈਣ ਭਰਾਵਾਂ ਨੂੰ ਨੋਟ ਕਰਾਈਏ, ਘਰੇ ਵੀ ਆਉਣਾ ਹੋਵੇ ਤੇ।
ਹਾਂਜੀ ਹਾਂਜੀ, ਆਪਣਾ ਪਿੰਡ ਝਬਾਲ ਕਲਾਂ ਤੇ ਜ਼ਿਲ੍ਹਾ ਤਰਨਤਾਰਨ।
ਹਾਂ,
ਤਰਨਤਾਰਨ ਰੋਡ ਤੇ ਪੰਪ ਆ, ਪੰਪ ਤੋਂ ਆਪਣੇ ਨਾਲ ਹੀ ਘਰ ਪੈਂਦਾ ਰੋਡ ਦੇ ਉੱਪਰ।
ਮਾਤਾ ਦੂਜੀ ਵੀਰੋ ਦੇ ਗੁਰਦੁਆਰੇ ਦੀ ਬਗਲੀ ਮਗਰਲੀ ਸਾਈਡ ਹੈ ਨਾ ਜੀ।
ਹਾਂ ਹਾਂ, ਮਗਰਲੀ ਸਾਈਡ ਹੈ ਜੀ, ਉਧਰੋਂ ਜੀ ਆਪਾਂ ਭਿੱਖੀ ਪਿੰਡ ਵੱਲੋਂ ਆਈਏ ਜੀ।
ਤੇ ਮੋਬਾਈਲ ਨੰਬਰ?
9517236603।
ਠੀਕ ਹੈ ਜੀ।
ਹਾਂਜੀ,
ਸ਼ੁਰੂਆਤ ਕਿਹੜੀ ਝੋਟੀ ਤੋਂ ਕਰੀਏ? ਇਹ ਤੋਂ
ਇੱਥੋਂ ਕਰ ਲਓ ਭਾਵੇਂ ਇੱਥੋਂ ਕਰ ਲਓ ਜੀ।
ਨਹੀਂ, ਉਹ ਤੋਂ ਲਾ ਲਈਏ ਹਨਾ।
ਹਾਂਜੀ ਹਾਂਜੀ, ਪਲੂਣ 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 ਆ ਜੀ।
ਇਹ ਪਲੂਣ ਆ ਤੇ ਜਾਂ ਦੂਜਾ ਸੂਆ? ਠੀਕ ਆ। ਤੇ ਕਿੰਨਾ ਕੁ ਦੁੱਧ ਤੋਂ ਸਟਾਰਟਿੰਗ ਹੋਈ ਆ?
ਇਹ ਮੂੰਹ ਦੋ ਦੰਦ ਆ।
14 ਕਿਲੋ।
ਹਾਂਜੀ ਹਾਂਜੀ।
ਕਿੱਦਣ ਦੀ ਸੂਈ ਆ?
ਇਹ ਅੱਜ 12 ਦਿਨ ਹੋ ਗਏ।
ਐ ਨੂੰ ਲੈ ਜਾ ਜੱਟਾ।
ਐਨੂੰ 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 ਖੜਾ ਜੀ।
ਲਓ ਜੀ ਸੱਜਣੋ।
ਦੋ ਦੰਦ ਹੈ ਜੀ।
ਅੱਛਾ, ਦੁੱਗੀ ਆ।
ਹਾਂਜੀ ਹਾਂਜੀ।
ਵਾਹ ਵਾਹ ਵਾਹ, ਦੋ ਦੰਦ ਕੱਟੀ ਸੱਜਣੋ, ਵਾਹ। ਤੇ ਟਾਈਮ ਨੋਟ ਕਰਿਓ ਦੁਪਹਿਰ ਦਾ ਜੇ, ਸ਼ਾਮ ਨੂੰ ਹੋਰ ਅਡਰ ਕੁਆਲਿਟੀ ਬਣਨੀ ਆ, ਕਿਉਂਕਿ ਕੋਈ ਅਜੇ ਬਾਜ਼ਾਰ ਬਜ਼ੂਰ ਨਹੀਂ ਲੱਗਾ। ਬਾਕੀ ਦੋ ਦੰਦ ਤੇ ਆਪ ਹੀ ਕਰਮਾਂ ਵਾਲੀ ਵਿਖਾਈ ਜਾਂਦੀ ਆ। ਤੇ ਹਾਂ, ਸੀਲੀਆਂ ਸਾਲੀਆਂ ਚੈੱਕ ਕਰੋ।
ਬਾਕੀ ਖਿਲਾਰੀ ਖਿਲਾਰੀ ਖਿਲਾਰੀ, ਸੀਲ ਬੜੀ
ਵਾਹ ਵਾਹ ਵਾਹ,
ਇੱਧਰ ਜਿਸ ਤਰ੍ਹਾਂ ਮਰਜ਼ੀ ਬੈਠੀ।
ਠੀਕ ਆ। ਥਣ ਵੀ ਬਹੁਤ ਚੰਗਾ ਲੱਗਾ ਫੌਜੀ ਸਾਹਿਬ, ਹਨਾ?
ਬਹੁਤ ਬਹੁਤ ਜੀ ਤੇਰੇ।
ਕੱਟੀ ਚੰਗੀ ਸਾਰੀ, ਜੈਡ ਬਲੈਕ ਆ। ਤੇ ਰੇਟ ਫੌਜੀ ਸਾਹਿਬ ਇਹਦਾ?
ਇਹਦਾ ਦੋ ਵੀਹ ਜੀ।
ਗਾਂਹ ਨੂੰ ਕਰਿਓ, ਲੱਤ ਗਾਂਹ ਨੂੰ ਕਰਾ ਦਿਓ। ਲਓ ਸੱਜਣੋ, 2,20,000 ਡਿਮਾਂਡ ਕੀਤੀ ਆ। ਜਿਹੜਾ ਆਊਗਾ ਫੌਜੀ ਸਾਹਿਬ ਪੂਰਾ ਮਾਣ ਪਿਆਰ ਕਰਨਗੇ, ਪਹੁੰਚ ਕੇ ਤਸੱਲੀ ਕਰਕੇ ਮੇਲਾ ਲੁੱਟੋ। ਤੇ ਦੂਜੇ ਨੰਬਰ ਤੇ ਦੂਜਣ, ਇਹ ਵੀ ਪਲੂਣ।
ਇਹ ਨਹੀਂ ਜੀ, ਪਹਿਲਣ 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 ਦੋਂਦੀ ਆ।
ਹਾਂ, ਦੋਂਦੀ।
ਇਹਦੇ ਥੱਲੇ ਬੌਲਾ 11 ਕਿਲੋ ਆ, ਮਗਰ ਕੱਟਾ, ਅੱਜ ਤੀਜਾ ਦਿਨ ਹੈ।
ਅੱਛਾ, 11 ਕਿਲੋ।
ਹਾਂਜੀ ਹਾਂਜੀ।
ਵਾਹ, ਚੰਗਾ ਦੁੱਧ ਕਰਨਗੀਆਂ ਵੀ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਸੀਸ ਲਾਂਗੇ ਕੋਈ ਗੱਲਬਾਤ।
ਕੋਕੇ ਕਾ ਕੇ ਜੜੇ ਹਨਾ ਪੂਰੇ।
ਇੱਧਰ ਵੇਖੋ ਜੀ,
ਫੌਜੀ ਸਾਹਿਬ, ਇਹ ਦੱਸਣ ਦੀ ਲੋੜ ਨਹੀਂ, ਜਦੋਂ ਹਰਿਆਣਾ ਕਹਿ ਦਈਏ ਨਾ, ਸੀਲੀਆਂ ਸਾਲੀਆਂ ਵਲੈਤਨਾਂ ਗਾਂ ਕੋ ਬਹੁਤ ਠੰਡੀਆਂ ਮਿਲਦੀਆਂ।
ਮੈਂ ਨਾ ਲੋੜ ਨਹੀਂ। ਹਾਂਜੀ, ਜੀਨ ਤੋਂ ਆਈਆਂ ਆਪਣੀਆਂ। ਇਹਨੂੰ
ਇਹ ਆਪਣਾ ਏਰੀਆ ਹੀ ਜਿਹੜਾ ਛੜਾ ਮਾਰਦੀਆਂ।
ਖੈ ਲੈ ਲੰਮੀ ਲੈ।
ਇਹ ਬ੍ਰਾਂਡ ਦੇ ਪੈਸੇ ਲੱਗਦੇ ਫੌਜੀ ਸਾਹਿਬ। ਲਓ ਜੀ, ਬਹੁਤ ਠੰਡੀ ਧੀਰੀ ਸੱਜਣੋ। ਬਾਕੀ ਪੂਰੀ ਵੱਡੀ ਆ, ਦੋ ਦੰਦ ਕੱਟੀ ਮੂੰਹ ਤੋਂ, ਕੱਦ ਪੂਰਾ,
ਹਾਂਜੀ,
ਥਣ ਵੀ ਚੰਗਾ ਲੱਗਾ, ਸੋਹਣਾ ਸਪੈਸ਼ਲ ਥਣ ਲੱਗੇ ਦੋਵਾਂ ਨੂੰ ਨੋਕ ਵਾਲੇ।
ਵਿਰਲਾ ਥਣ ਲੱਗਾ ਜੀ, ਬਹੁਤ ਵਧੀਆ।
ਹਾਂ, ਵਿਰਲ ਚ ਆ। ਬਾਕੀ ਪੈਂਡੇ ਚੋਂ ਉਧਰੋਂ ਹਰਿਆਣੇ ਦਾ ਪੈਂਡਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪੈਂਡਾ ਵੇਖ ਲਿਓ, ਸਾਰੇ ਸੂਝਵਾਨ ਆ, ਪੈਂਡਾ ਹੀ ਇਹਨਾਂ ਨੂੰ ਡੰਗਰਾਂ ਨੂੰ ਖਾ ਜਾਂਦਾ। ਉਹ ਕੱਲ੍ਹ ਆਈਆਂ ਰਾਤ ਦੀਆਂ, ਰਾਤ ਇਹਨਾਂ ਦਾ ਥਕੇਵਾ ਵੀ ਨਹੀਂ ਅਜੇ ਪੂਰਾ ਹੋਇਆ ਹਨਾ।
ਹਾਂਜੀ, ਕੱਲ ਰਾਤ ਦੀਆਂ ਜੀ, ਠੀਕ ਹੈ, ਉਹਨਾਂ ਨੇ ਪੂਰਾ ਹੋਇਆ। ਹਾਂਜੀ ਹਾਂਜੀ,
ਤੇ ਪੱਠਾ ਡੱਕਾ ਨਾ ਕੀ ਖਾਣਾ ਏ, ਉਧਰ ਦੇ ਤੇ ਇੱਧਰ ਦੇ ਆਪਣੇ ਪੱਠੇ ਡੱਕੇ ਦੇ ਵਿੱਚ ਵੀ ਫਰਕ ਨਾ।
6 6.5 ਘੰਟੇ ਲੱਗਦੇ ਆ ਜੀ ਜੀਂਦ ਤੋਂ।
ਵਾਹ। ਤੇ ਇਹਦੀ ਕੀਮਤ
ਇਹ ਹਾਂਜੀ, ਇਹਦੀ 2.10 ਜੀ।
ਕਿੰਨੀ ਆ? 2.10 ਹਨਾ, ਮਾਨ ਪਿਆਰ ਹੋ ਜੂ।
ਹਾਂਜੀ ਹਾਂਜੀ ਹਾਂਜੀ, ਮੈਂ ਕਰਾਂਗੇ।
ਤੀਜੇ ਨੰਬਰ ਤੇ ਆ ਗਈ, ਕਿੰਨਵਾਂ ਸੂਆ ਏ?
ਇਹ ਦੂਜਾ ਸੂਆ ਜੀ, ਮੈਲੇ ਤੇ ਆਈ ਹੈ।
ਕਿੰਨਾ ਦੁੱਧ ਤੋਂ ਸਟਾਰਟਿੰਗ ਹੋਈ ਆ?
ਇਹ 16 ਲੀਟਰ।
16 ਕਿਲੋ ਤੋਂ।
ਹਾਂਜੀ ਹਾਂਜੀ, ਕੱਟੀ ਜੀ ਨੀਲੀ ਦੀ।
ਮਗਰ ਨੀਲੀ ਦੀ ਕੱਟੀ ਪਾਈ ਨੇ।
ਹਾਂਜੀ, ਨੀਲੀ ਦੀ ਕੱਟੀ ਪਾਈ ਹੈ।
ਅੱਛਾ, ਆਪ ਮੋਹਰਾ ਦੇ ਬੱਚਾ ਨੀਲੀ ਦਾ ਪਾਇਆ ਨੇ।
ਛੇ ਦੰਦ ਜੀ, ਛੇ ਦੰਦ ਹੈ ਜੀ।
ਲੋ ਛਿੱਗੀ ਆ, ਇਹ ਵੀ ਦੂਜਣ ਆ।
ਹਾਂਜੀ ਜੀ,
ਬੱਚੇ ਕਿੱਥੇ ਬੱਚੇ ਆ? ਲੈ ਆਓ ਫੜ ਕੇ।
ਲਾਸਟ ਤੇ ਦਿਖਾ ਦਿੰਦੇ ਸਾਰਾ।
ਲਓ ਜੀ, ਮੈਂ ਜ਼ਬਰਦਸਤ ਆ, 16 ਕਿਲੋ ਆ, ਥਣ ਚੰਗਾ ਮਟਾਈ ਦੇ ਵਿੱਚ ਲੱਗਾ, ਸੋਹਣਾ ਸੱਜਣੋ। ਸੁੰਬਾ ਥਣ ਵੀ ਕਹਿ ਸਕਦੇ ਆ। ਦੁੱਧ ਹੋ ਸਕਦਾ 20 ਨੂੰ ਟੱਕਰ ਮਾਰ ਜੇ। ਲਓ ਜੀ, ਤੇ ਇਹਦੀ ਕੀਮਤ ਫੌਜੀ ਸਾਹਿਬ?
ਇਹਦੀ ਕੀਮਤ ਜੀ ਆਪਾਂ 2.5 ਲੱਖ ਰੁਪਈਆ।
ਹਾਂ, ਵਾਹ, ਆਹ ਕੱਟੀ ਪਾਈ ਆ, ਕਿਆ ਬਾਤ ਹੈ, ਕੱਟੀ ਬੜੀ ਸੋਹਣੀ ਪਾਈ ਬਈ,
ਹਾਂਜੀ, ਆਹ ਕੱਟੀ ਇਹਦੇ ਨਾਲ ਵੇਖੀ ਜੀ, ਅੱਜ 12-13 ਦਿਨਾਂ ਦੀ ਧੁੰਨ ਵੀ ਇੱਧਰ।
ਪਿਓਰ ਨੀਲੀ ਦੀ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਨਿਸ਼ਾਨੀਆਂ,
ਵਾਹ ਵਾਹ ਵਾਹ। ਫੜੀ ਇਹਨੂੰ ਥੱਲੇ ਬਹਿ ਕੇ, ਬਹਿ ਕੇ ਫੜੀ, ਥੱਲੇ ਬਹਿ ਜਾ ਮੇਰਾ ਵੀਰ, ਮੁਗੜਾ ਕਰੀ ਇੱਧਰ ਨੂੰ।
ਸਾਰੀਆਂ ਨਿਸ਼ਾਨੀਆਂ ਨਾਲ ਇਹਦੇ।
ਓਕੇ ਆ। ਇਹ 2.5 ਲੱਖ ਕੀਮਤ, ਠੀਕ ਆ, ਹੋਰ ਮਾਨ ਪਿਆਰ ਹੋ ਜਾਊਗਾ ਨਾ।
ਬਾਕੀ ਹਾਂਜੀ ਹਾਂਜੀ ਹਾਂਜੀ, ਹੋ ਜੂ ਹੋ ਜੂ, ਮੈਲੇ ਤੇ ਆ ਗਈ ਜੀ।
ਅੱਗੇ ਆ ਗਈ ਨੀਲੀ ਆਪਣੇ ਬੈਲਟ ਦੀ ਆ, ਟਾਰੀ ਬਾਰਡਰ।
ਹਾਂਜੀ, ਇਹ ਆਪਣੇ ਬੈਲਟ ਦੀ ਆ ਖੇਮ ਕਰਨ ਦੀ। ਹਾਂਜੀ ਹਾਂਜੀ
ਲਾਇਓ ਨੀਲੀ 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 ਹੋ ਜੇ ਹੈ, ਇਹ ਦਿਨ ਲੈ ਜੂਗੇ ਜੀ।
ਹਾਂਜੀ, ਲੈ ਜੂਗੇ ਜੇ 10 ਦਿਨ।
ਵਾਹ,
ਪਰਾਂ ਲੰਮੇ ਤੋਂ
10 ਦਿਨਾਂ ਦੀ ਸੱਜਣੋਂ ਕੱਚੀ ਆ ਨੀਲੀ ਰਾਵੀ। ਵਾਹ, ਤੇ ਇਹਦੀ ਕੀਮਤ?
ਇਹਦਾ ਆਪਾਂ 1.5 ਲੱਖ।
ਡੇਢ। ਇਹਦਾ 10,000 ਛੋਟ ਕਰਨੀ ਆਪਾਂ।
ਕਰ ਦਾਂਗੇ ਜੀ।
ਆਫਰ ਦੀਵਾਲੀ ਤੇ।
ਹਾਂਜੀ, ਕਰ ਦਾਂਗੇ।
ਜਿਹੜਾ ਵੀ ਆਵੇ 1.40 ਦੀ।
ਮੈਂ ਨਾ ਕਰ ਦਾਂਗੇ ਇੱਕ ਚ।
ਵਾਹ ਵਾਹ ਸੱਜਣੋ, ਆ ਇੰਨੀ ਮਹਿਲ ਤੇ ਬਹੁਤ ਸੋਹਣੇ ਰੇਟ ਵੀ ਜਾਇਜ਼ ਕੀਤਾ।
ਹਾਂਜੀ, ਆਓ ਝੋਟੀ ਲਿਆ। ਆ ਦੋਂਦੀ ਝੋਟੀ ਇੱਕ ਹੋਰ ਆ, 14 ਲੀਟਰ ਆ
ਲੈ ਝੋਟੀ ਕੱਢ ਕੇ। ਠੀਕ ਹੈ ਜੀ, ਪੰਜ ਮੱਝਾਂ ਤੇ ਇੱਕ ਵੈੜ ਆ।
ਇੱਕ ਵੈੜ ਹੈ ਜੀ।
ਉਹਨੂੰ ਪਰਾਂ ਨੂੰ ਹੀ ਕਰਦੇ ਉਹਨੂੰ ਭਾਵੇਂ।
ਇਹਨੂੰ ਜੀ
ਇਹਦੇ ਕੋਲ ਕਿੰਨਾ ਪ੍ਰੋਪਰ ਦੁੱਧ ਹੈ?
14 ਲੀਟਰ।
14।
ਹਾਂਜੀ, ਇਹ ਵੀ ਦੋ ਦੰਦ ਜੀ।
ਉਹਨੂੰ ਪਰਾਂ ਨੂੰ ਕੱਢ ਦੇ।
ਦੋ ਦੰਦ ਜੀ।
ਦੁੱਗੀ।
ਹਾਂ, ਦੋਂਦੀ।
ਠੀਕ ਆ, ਵਾਹ, ਲੇਵਾ ਬਹੁਤ ਸੋਹਣਾ ਇਹਦਾ ਵੀ।
ਖਿਲਾਰ ਮੜਾ ਮੜਾ ਖਿਲਾਰ।
ਠੀਕ ਆ, ਵਾਹ, ਘੱਟ ਵਾਲਾ ਲੇਵਾ ਹੈ।
ਵੇਖੋ ਲੈ
ਚਲੋ ਲੈ ਚਲੋ, ਕੋਈ ਨਹੀਂ, ਲੈ ਚਲੋ।
ਇਹਨੂੰ ਤੋੜ ਦੇ ਮੜਾ।
ਰਾਜੀ ਰੋਜੀ ਚੰਗੀ ਹੈ ਨਾ।
ਹਾਂਜੀ ਹਾਂਜੀ, ਖੇਵਾਂ ਜੀ।
ਇਹ ਕਿੰਨੀ ਕੀਮਤ ਦੀ ਆ?
ਇਹ 2 ਲੱਖ ਰੁਪਏ।
2 ਲੱਖ ਰੁਪਈਏ।
ਹਾਂਜੀ
ਲਓ ਸੱਜਣੋ, ਖਰੀਦਦਾਰੀ ਕਰਿਓ ਤੇ ਪਸ਼ੂ ਸਾਰੇ ਦੁਧਾਰੂ ਆ।
ਹਾਂਜੀ, ਉਹ ਬੱਚੇ ਬੱਚੇ ਇਹਨਾਂ ਦੇ, ਇਹਦੇ ਮਗਰ ਕੱਟਾ ਜੀ।
ਠੀਕ ਹੈ ਜੀ, ਬੱਚਿਆਂ ਦੀ ਇੱਕ ਨਾ ਝਲਕ ਜ਼ਰੂਰ ਮਰਾ ਦਿੰਨੇ ਤੁਹਾਨੂੰ।
ਹਾਂਜੀ ਹਾਂਜੀ,
ਲਓ ਜੀ, ਆਹ ਬੱਚੇ ਜੀ, ਸਾਈਡ ਹੋਇਓ। ਕੋਈ 8 ਦਿਨਾਂ ਦਾ, ਕੋਈ 10 ਦਾ ਹੋਊਗਾ, ਕੋਈ 15 ਦਾ ਹੋਊਗਾ, ਕੋਈ 2-4 ਦਿਨਾਂ ਦਾ ਹੋਊਗਾ।
ਨਾਲ ਨਾੜੂ ਵੀ ਹੈਗੇ ਜੀ।
ਅੱਛਾ,
ਆ ਵੇਖੋ ਇੱਧਰ ਆ ਵੇਖੋ ਜੀ, ਉਹ ਜੋ ਝੋਟੀ ਹੈ ਜੀ।
ਬਿਲਕੁਲ ਇਹ 3-4 ਦਿਨਾਂ ਦਾ ਬੱਚਾ ਹੋਊਗਾ ਹਨਾ। ਠੀਕ ਹੈ ਜੀ,
ਠੀਕ ਹੈ, ਆਹ ਕੱਟੀ ਹੈ ਝੋਟੀ ਦੀ।
ਠੀਕ ਹੈ, ਠੀਕ ਹੈ ਜੀ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।